ਇਹਦਾ ਕਾਰ ਦਾ ਇੱਕੋ ਰੇਟ ਹੈ 3 ਲੱਖ ਰੁਪਈਆ, 3 ਲੱਖ ਦਾ ਹੀ ਕਰ ਦਵਾਂਗੇ loan। Only PAN card, Aadhaar card ਲੈ ਕੇ ਆਫਿਸ ਆ ਜਾਓ।
ਅੱਛਾ, ਲੋਨ ਕਿੰਨਾ ਕੁ ਹੋਊ ਇਹਦੇ ਤੇ?
ਇਹਦੇ ਉੱਪਰ ਕਰ ਦਵਾਂਗੇ ਜੀ, ਇਹੀ ਲੱਖ ਰੁਪਏ ਡਾਊਨ ਪੇਮੈਂਟ ਹੈ ਜੀ ਕਾਰ ਦਾ।
ਲੱਖ ਰੁਪਏ, ਜਿਹੜੀ ਮਰਜ਼ੀ ਕਾਰ ਲੈ ਲਿਓ।
ਲੱਖ ਜਿਹੜੀ ਮਰਜ਼ੀ, ਲੱਖ ਤੋਂ 2 ਲੱਖ ਰੁਪਏ ਡਾਊਨ ਪੇਮੈਂਟ ਹੈ। ਕੁਝ ਬੰਦਿਆਂ ਦਾ ਸਿਬਲ ਐਡਾ ਕੁ ਵਧੀਆ ਆਉਂਦਾ ਹੈਗਾ, ਉਹਨਾਂ ਦਾ 100% ਹੀ ਲੋਨ ਹੋ ਜਾਂਦਾ। ਇਹ ਸਾਨੂੰ ਪਤਾ ਐਵੇਂ ਲੱਗਦਾ ਜੇ ਤੁਸੀਂ ਮੈਨੂੰ PAN card, Aadhaar card, phone number ਦਿੰਦੇ ਹੋ, ਫਿਰ ਮੈਂ ਆਪਣੇ ਸਿਸਟਮ ਤੇ ਪਾਉਣਾ, ਉਸ ਤੋਂ ਬਾਅਦ ਹੀ ਤੁਹਾਡਾ ਰਿਜ਼ਲਟ ਆਉਂਦਾ ਹੈ।
ਹਾਂ ਹਾਂਜੀ, ਠੀਕ ਹੈ। ਇਹ ਕਾਰ ਤੁਸੀਂ ਲੱਖ ਰੁਪਏ ਦੇ ਕੇ ਇਹ ਕਾਰ ਦੇ ਤੁਸੀਂ ਮਾਲਕ ਬਣ ਸਕਦੇ ਆ ਬਾਈ ਮਿੱਤਰੋ। ਹੂੰ
ਵੀ ਜਿਵੇਂ ਕਿ ਮੇਜਰ ਐਕਸੀਡੈਂਟ ਹੈ, ਅਪਰੋਨ ਹੈ, ਪਿੱਲਰ ਹੈ, ਇੰਜਨ ਹੈ, ਗੇਅਰ ਹੈ, ਜਿੱਥੇ ਤੁਹਾਡੇ ਦਿਮਾਗ ਦੇ ਵਿੱਚ ਟੈਨਸ਼ਨ ਕ੍ਰੀਏਟ ਹੋਊਗੀ, ਉੱਥੇ ਤੁਹਾਡੇ ਨਾਲ ਆਪਾਂ ਖੜਾਂਗੇ।
ਹੂੰ ਹੂੰ ਸਾਰੇ ਰੁਪਈਏ ਮੰਨ ਲਾ ਜਿੰਨੇ ਦੀ ਕਾਰ ਉਨੇ ਇਹਦੇ ਤੇ ਲੱਗੇ ਹੋਏ ਨੇ।
ਉੱਪਰ ਲਾਤੇ ਹੋਣੇ ਇੰਨੇ ਕੁ ਤਾਂ।
ਇਹ ਗੱਲ ਦੀ ਬਾਈ ਗਰੰਟੀ ਆ, ਜਿੰਨੇ ਦੀ ਕਾਰ ਉਨੇ ਹੀ ਉੱਤੇ ਲਾਏ ਹੋਏ ਨੇ ਇਹਦੇ ਤੇ।
ਬਿਲਕੁਲ
ਰੈਪ ਹੋਈ ਹੋਈ ਹੈ ਕਾਰ ਵਧੀਆ। ਅਲਾਏ ਕਾਰ ਨੂੰ ਦੇਖੋ, ਲਗਭਗ ਲੱਖ 1.5 ਲੱਖ ਦੇ ਅਲਾਏ ਟਾਇਰ ਕਾਰ ਨੂੰ ਲੱਗੇ ਹੋਏ ਨੇ ਬਾਈ, ਹਨਾ।
ਬਿਲਕੁਲ ਜੀ, ਬਿਲਕੁਲ
ਰੈਪ ਦੀ ਗੱਲ ਕਰਾਂ, ਲੱਖ ਰੁਪਏ ਦਾ ਰੈਪ ਤਾਂ ਹੁੰਦਾ ਹੀ ਹੁੰਦਾ।
ਬਿਲਕੁਲ ਜੀ, ਬਿਲਕੁਲ
ਆਹ ਲਾਈਟਾਂ ਦੀ ਗੱਲ ਕਰਾਂ, ਅਗਲੀਆਂ ਪਿਛਲੀਆਂ ਮਿਲਾ ਕੇ ਲੱਖ ਰੁਪਏ ਦੀ ਲਾਈਟਾਂ ਹੁੰਦੀਆਂ। ਮਾਰਕੀਟ 'ਚ ਪਤਾ ਕਰ ਲਿਓ, ਹਨਾ।
ਬਿਲਕੁਲ ਜੀ,
ਜਦੋਂ ਕਹਾਂ ਵੀ ਯਾਰ ਉਹੀ ਲੱਖ ਲੱਖ ਕਰੀ ਜਾਂਦਾ, ਜਾ ਕੇ ਮਾਰਕੀਟ 'ਚ ਪਹਿਲਾਂ ਰੇਟ ਪਤਾ ਕਰੋ, ਫੇਰ ਆ ਕੇ ਜਾਇਓ। ਲੈ ਵੀ ਮਿੱਤਰੋ ਬਾਈ, ਅੱਜ ਆਪਾਂ GM Auto Sales Mohali ਤੇ ਆਏ ਆ। ਅੱਜ ਦੇ ਜਿਹੜੀਆਂ ਸਾਰੀਆਂ ਕਾਰਾਂ ਰਹਿਣਗੀਆਂ ਮਹਾ ਬਾਈ, ਸਾਰੀਆਂ ਹੀ ਇਦਾਂ ਦੀਆਂ ਕਾਰਾਂ ਹੋਣਗੀਆਂ ਜਿਹਨਾਂ ਟਰਾਈ ਲੈਣ ਦੀ ਲੋੜ ਨਹੀਂ ਪੈਣੀ।
ਲੋੜ ਨਹੀਂ।
ਪਰ ਫੇਰ ਵੀ ਆ ਕੇ ਤਸੱਲੀ ਕਰੋ ਜਿਵੇਂ ਤੁਹਾਡਾ ਦਿਲ ਕਰਦਾ ਬਈ, ਹਨਾ।
ਬਿਲਕੁਲ ਜੀ,
ਕਿਉਂਕਿ ਐ ਹੁੰਦਾ ਯਾਰ ਵੀ ਤੁਹਾਡੀ ਤਸੱਲੀ ਹੋ ਗਈ ਤਾਂ ਬਸ ਅਸੀਂ ਖੁਸ਼।
ਬਿਲਕੁਲ ਜੀ,
ਤੇ ਬਾਈ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈ?
ਬਿਲਕੁਲ ਜੀ, ਬਿਲਕੁਲ। ਹਰੇਕ ਕਾਰ ਦਾ ਵੀਰੇ ਨੌਨ ਐਕਸੀਡੈਂਟਲ ਹੋਊਗੀ। ਜਿਹੜੀ ਵੀ ਤੁਸੀਂ ਸਾਡੇ ਤੋਂ ਕਾਰ ਲਿਆਉਂਗੇ, ਇੰਜਨ ਗੇਅਰ ਬਿਲਕੁਲ ਗੁੱਡ ਕੰਡੀਸ਼ਨ ਦੀ ਹੋਏਗੀ।
ਠੀਕ ਹੈ,
ਤੇ ਜਿਹੜੇ ਗੱਲ ਕਰਦੇ ਆ ਲੋਨ ਦੇ, ਹਰੇਕ ਕਾਰ ਦੇ ਉੱਪਰ 80 ਤੋਂ ਲੈ ਕੇ 90% ਤੱਕ ਦਾ ਲੋਨ ਕਰਕੇ ਦੇਵਾਂਗੇ। ਆਈਡੀਆ ਜੇ 10 ਲੱਖ ਦੀ ਕਾਰ ਹੈ, ਤੁਹਾਡੇ ਕੋਲ ਲੱਖ ਤੋਂ 2 ਲੱਖ ਰੁਪਏ ਚਾਹੀਦਾ, ਬਾਕੀ ਤਾਂ ਕਰ ਦੇਵਾਂਗੇ ਲੋਨ।
ਠੀਕ ਹੈ। ਅੱਛਾ, ਪਹਿਲੀ ਕਾਰ ਤੋਂ ਅਗਰ ਆਪਾਂ ਗੱਲ ਕਰਦੇ i20, ਜਮੀ ਨਵੀਂ ਖੜਾ ਕੇ, ਜਿਵੇਂ ਸ਼ੋਰੂਮ 'ਚ ਲਿਆਂਦੀ ਤੇ ਉਰੇ ਖੜਾ ਲਈ
ਬਿਲਕੁਲ ਵੀਰੇ, ਇਹ ਕਾਰ ਜਿਹੜੀ 2021 31 ਦਸੰਬਰ ਦੀ ਕਾਰ ਹੈ, ਰਜਿਸਟਰਡ 2022 ਹੈ, 40,000 ਕਿਲੋਮੀਟਰ ਚੱਲੀ ਹੈ, ਚੰਡੀਗੜ੍ਹ ਨੰਬਰ ਦੀ ਹੈ।
ਬਾਈ। ਹਾਂਜੀ,
ਬੰਪਰ ਟੂ ਬੰਪਰ ਸਾਰੀ ਓਰੀਜਨਲ ਕਾਰ ਹੈ, ਸਪੋਰਟਸ ਵੇਰੀਐਂਟ ਹੈ ਕਾਰ ਦਾ।
ਠੀਕ ਹੈ ਜੀ,
ਡੀਜ਼ਲ ਦੇ ਵਿੱਚ ਜਦੋਂ ਕਾਰ ਬੰਦ ਹੋਈ ਸੀ, ਉਹੀ ਲਾਸਟ ਵਾਲੇ ਮਾਡਲ ਨੇ ਜੀ ਇਹ।
ਠੀਕ ਹੈ ਜੀ। ਲੈ ਬਾਈ, ਡੀਜ਼ਲ ਦੀ ਕਾਰ ਹੈ, ਐਵਰੇਜ ਵੀ ਸੋਹਣੀ ਦੇਊਗੀ ਤਾਂ।
ਹਾਂ ਬਿਲਕੁਲ ਵੀਰੇ, 20 ਪਲੱਸ ਦੀ ਲੋਕਲ ਐਵਰੇਜ ਆਏਗੀ ਕਾਰ ਦੀ।
ਠੀਕ ਹੈ ਜੀ।
ਕਾਰ ਇਦਾਂ ਦੀ ਹੈ ਜਿਵੇਂ ਤੁਸੀਂ ਕਿਵੇਂ ਕਹਿੰਦੇ ਹੋ ਸ਼ੋਰੂਮ ਤੋਂ ਲਏ, ਉਦਾਂ ਦੀ ਕਾਰ ਹੈ।
ਹੂੰ ਹੂੰ ਹੂੰ
ਤੇ ਕਾਰ ਦਾ ਡਿਮਾਂਡ ਪ੍ਰਾਈਸ ਹੈ ਉਹ ਹੈਗਾ 6,90,000 ਰੁਪਏ।
6,90,000। ਲੈ ਬਾਈ, ਹਨਾ, ਗਰਮੀ ਹੈਗੀ ਆ ਪੂਰੀ ਬਈ, ਹਨਾ, ਗਰਮੀ ਦੇ ਕਾਰਨ ਕੋਕ ਦੀ ਪੇਟੀ ਫਰੀ, ਕੋਕ ਦੀ ਪੇਟੀ ਫਰੀ ਹੈ,
ਹਾਂ ਬਿਲਕੁਲ ਵੀਰੇ, ਬਿਲਕੁਲ। ਕੀ ਦੇਣਾ ਪਊਗਾ ਜਾਂ ਇੱਕ ਹੋਰ ਚੱਲਦੇ ਮਜਿੱਟੋ ਮਜੂਟਾ ਚ ਉਦਾਂ ਦਾ ਕਰ ਦਾਂਗੇ ਕੁਛ।
ਜਿਵੇਂ ਤੁਹਾਨੂੰ ਠੀਕ ਲੱਗਦਾ ਬਾਈ, ਹਨਾ। ਤੇ ਅਗਲੀ ਇਹਦਾ ਰੇਟ
ਇਹਦਾ ਵੀ 6,90,000 ਦੀ ਰੇਂਜ ਦੇ ਵਿੱਚ ਕਾਰ ਹੈ ਜੀ, ਲਾਸਟ ਯਾਰ। ਹਾਂਜੀ
6,90,000 ਰੁਪਿਆ। ਇਹਦੇ ਨਾਲ ਹੈਲ ਦੀ ਪੇਟੀ ਫਰੀ ਦੇਣੀ ਪਊ।
ਬਿਲਕੁਲ ਦੇ ਦਾਂਗੇ ਜੀ, ਗਰਮੀ ਤਾਂ ਅੱਗੇ ਅੱਗੇ ਵਧਣੀ ਹੋਇਆ।
ਠੀਕ ਹੈ, ਸਹੀ ਗੱਲ ਆ ਬਾਈ, ਹਨਾ।
ਤੇ ਇਹ ਹੈਗੀ ਹੈ 2018 E+ model ਹੈ, ਡੀਜ਼ਲ ਦੇ ਵਿੱਚ ਹੈ, ਵਧੀਆ ਕਾਰ ਹੈ ਜੀ, ਨੰਬਰ ਨਾਲ ਹੈ ਕਾਰ ਦਾ PV 65 0042।
ਹਾਂ ਹਾਂ ਹੂੰ ਹੂੰ 0042। ਅੱਜ ਦੀ ਘੜੀ ਇਹਦਾ ਵੀ ਜਿਹੜਾ ਸਟਾਰਟਿੰਗ ਰੇਟ ਆ 25,000 ਰੁਪਏ ਦਾ ਪਲੱਸ ਹੀ ਹੋ ਗਏ ਬਈ, ਹਨਾ।
ਘੱਟੋ ਘੱਟ ਪਲੱਸ ਹੀ ਹੋ ਗਈ ਜੀ ਹੁਣ ਤਾਂ।
ਤੇ
ਜਿਹੜਾ ਇਹਦਾ ਕਾਰ ਦਾ ਡਿਮਾਂਡ ਪ੍ਰਾਈਸ ਹੈ ਉਹ ਹੈਗਾ 8,25,000 ਰੁਪਈਆ।
ਹਾਂਜੀ,
ਬਾਕੀ ਗੁੱਡ ਕੰਡੀਸ਼ਨ ਹੈ, ਨੌਨ ਐਕਸੀਡੈਂਟਲ ਕਾਰ ਹੈ।
ਠੀਕ ਹੈ ਬਈ,
8,25,000 ਡਿਮਾਂਡ ਪ੍ਰਾਈਸ ਹੈ, ਬਾਕੀ ਆਉਣ ਮੌਕੇ ਤੇ ਹੋ ਜਾਊਗਾ।
ਠੀਕ ਹੈ। ਲੈ ਵੀ ਆਹ ਲੈ ਲਓ ਬਈ, ਹਨਾ। ਤੇ ਆਹ ਆ ਗਈ ਬਲੈਕ ਬਿਊਟੀ। ਆਪਾਂ ਗੱਲ ਕਰੀਏ ਕਰੇਟਾ, 1 2 ਤੇ 3, ਤਿੰਨ ਕਾਰਾਂ ਖੜੀਆਂ ਆਪਣੇ ਲਈ ਹੁਣ।
ਬਿਲਕੁਲ ਜੀ, ਇਹ ਹੈਗੀ ਹੈ 2015 ਰਜਿਸਟਰਡ 2016 SXO, ਬਿਲਕੁਲ ਟੌਪ ਮਾਡਲ ਹੈ, ਵਿਦ ਨੰਬਰ ਦੇ ਦਾਂਗੇ ਜੀ 34।
ਹਾਂਜੀ, ਹੂੰ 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 ਹੂੰ
ਇਹਦਾ ਕਾਰ ਦਾ ਡਿਮਾਂਡ ਪ੍ਰਾਈਸ ਹੈ 6,90,000 ਰੁਪਏ। ਇਹ ਵੀ ਕਾਰ ਬਹੁਤ ਵਧੀਆ ਹੈ ਜੀ।
690 ਦੇ ਵਿੱਚ ਬਲੈਕ ਕਾਰ ਆ ਬਾਈ, ਜੇ ਕਿਸੇ ਨੇ ਕਾਰ ਲੈ ਆਣੀ ਆ, ਕੰਪਨੀ ਦੇ ਅਲਾਏ ਵੀਲ ਨੇ, ਟਾਇਰ ਟੂਰ ਠੀਕ ਪਏ ਨੇ ਬਾਈ, ਹਨਾ। ਬਾਕੀ ਅੱਛਾ, ਲੋਨ ਕਿੰਨਾ ਕੁ ਹੋ ਜੂ ਇਹਦੇ ਤੇ?
ਹਾਂ ਬਿਲਕੁਲ ਜੀ, ਇਹਦੇ ਉੱਪਰ ਕਰ ਦੇਵਾਂਗੇ ਜੀ ਆਹੀ ਲੱਖ ਰੁਪਏ ਡਾਊਨ ਪੇਮੈਂਟ ਹੈ ਜੀ ਕਾਰ ਦਾ।
ਲੱਖ ਰੁਪਏ, ਜਿਹੜੀ ਮਰਜ਼ੀ ਕਾਰ ਲੈ ਲਿਓ।
ਲੱਖ ਜਿਹੜੀ ਮਰਜ਼ੀ, ਲੱਖ ਤੋਂ 2 ਲੱਖ ਰੁਪਏ ਡਾਊਨ ਪੇਮੈਂਟ ਹੈ। ਕੁਝ ਬੰਦਿਆਂ ਦਾ ਸਿਬਲ ਐਡਾ ਕੁ ਵਧੀਆ ਆਉਂਦਾ ਹੈਗਾ, ਉਹਨਾਂ ਦਾ 100% ਹੀ ਲੋਨ ਹੋ ਜਾਂਦਾ। ਇਹ ਸਾਨੂੰ ਪਤਾ ਐਵੇਂ ਲੱਗਦਾ ਜੇ ਤੁਸੀਂ ਮੈਨੂੰ PAN card, Aadhaar card, phone number ਦਿੰਦੇ ਹੋ, ਫਿਰ ਮੈਂ ਆਪਣੇ ਸਿਸਟਮ ਤੇ ਪਾਉਣਾ, ਉਸ ਤੋਂ ਬਾਅਦ ਹੀ ਤੁਹਾਡਾ ਰਿਜ਼ਲਟ ਆਉਂਦਾ ਹੈ।
ਹਾਂ ਹਾਂਜੀ, ਠੀਕ ਹੈ। ਅਗਲੀ ਆ ਗਈ ਇਹ ਵੀ ਕਰੇਟਾ, ਇਹ ਕਿਹੜਾ ਮਾਡਲ ਹੈ?
ਇਹ ਹੈਗੀ 2016 ਤੇ ਰਜਿਸਟਰਡ 2017, SXO, ਬਿਲਕੁਲ ਟੌਪ, ਪੁਸ਼ ਬਟਨ ਸਟਾਰਟ ਵਾਲੀ ਇਹ ਕਾਰ।
ਹੂੰ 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 16/17। ਠੀਕ ਹੈ,
ਇਹ ਵੀ ਚੰਡੀਗੜ੍ਹ ਨੰਬਰ ਦੇ ਨਾਲ ਹੈ, ਨਵੇਂ ਟਾਇਰ ਹੈ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ ਜੀ। ਹਾਂਜੀ,
ਇਹ ਕਾਰ ਹੈਗੀ 6,90,000 ਦੀ ਰੇਂਜ ਦੇ।
690 ਦੇ ਵਿੱਚ। ਲਓ ਜੀ, ਆ ਆ ਗਈ। ਇਹਦੇ ਨਾਲ ਤਾਂ ਤੁਹਾਨੂੰ ਉਹਦੀ ਰੈੱਡ ਬੁੱਲ ਦੀ ਪੇਟੀ ਫਰੀ ਕਰ।
ਇਹ ਤਾਂ ਮੇਰੇ ਗੈਲ ਦੂਜਾ ਵੀ ਹੋਰ ਵੀ ਸਮਾਨ ਦੇਣਾ ਪਊਗਾ। ਤੇ ਇਹ ਹੈਗੀ 2014 ਮਾਡਲ ਦੀ, Q3 ਹੈ, ਟੌਪ ਮਾਡਲ ਕਾਰ ਹੈ, ਚੰਡੀਗੜ੍ਹ ਨੰਬਰ ਦੀ ਹੈ, ਬਿਲਕੁਲ ਗੁੱਡ ਕੰਡੀਸ਼ਨ ਦੀ ਹੈ।
ਹਾਂਜੀ ਹਾਂਜੀ,
ਇਹ ਹੈਗੀ 9,70,000 ਦੀ ਰੇਂਜ ਦੇ ਵਿੱਚ,
9,70,000 ਰੁਪਈਆਂ ਦੇ ਵਿੱਚ ਆਡੀ ਸਨਰੂਫ ਵਾਲੀ 14 ਮਾਡਲ ਕਾਰ ਬਾਈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ ਬਾਈ।
Q3 2014 ਮਾਡਲ। ਬਿਲਕੁਲ
ਜਿਹੜੀ ਹੁਣ ਇਹ ਕਾਰ ਆ ਬਾਈ ਹਨਾ, ਅੰਡਰ 10 ਲੱਖ ਬਹੁਤ ਹੈ ਖੜੀਆਂ ਬਾਈ ਹਨਾ ਲਵੇ।
ਹਾਂਜੀ ਹਾਂਜੀ।
ਹੂੰ ਹੂੰ ਆ ਆ ਗਈ ਹੋਂਡਾ ਸਿਟੀ, ਇਹ ਮਾਡਲ।
ਇਹ ਹੈਗੀ ਜੀ 2017, ਪੈਟਰੋਲ ਦੀ ਹੈ ਜੀ, ਬਿਲਕੁਲ ਟੌਪ ਵਿਦ ਸਨਰੂਫ ਵਾਲੀ ਹੈ।
ਹੂੰ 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 ਹੂੰ
ਕਾਰ ਚੱਲੀ ਹੈ 55,000 ਕਿਲੋਮੀਟਰ।
ਓਕੇ,
PB ਦਾ ਨੰਬਰ ਹੈ 00 ਨਾ 56 56, ਸੌਰੀ, ਵਧੀਆ ਨੰਬਰ ਹੈ ਜੀ।
56 56 ਨੰਬਰ ਆ।
ਕਾਰ ਹੈਗੀ ਹੈ 6,70,000 ਦੀ ਰੇਂਜ ਦੇ ਵਿੱਚ, ਨਵੇਂ ਟਾਇਰ ਹੈ, ਅਲੋਏ ਟਾਇਰ ਐਕਸਟਰਾ ਪਏ ਹੋਏ ਆ ਕਾਰ ਦੇ ਵਿੱਚ।
ਹੂੰ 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 670 ਦੇ ਵਿੱਚ। ਲੈ ਵੀ ਮਿੱਤਰੋ, ਆਹ ਕਾਰ ਲਿਜਾ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਵਧੀਆ ਕਾਰ ਹੈਗੀ, ਨਵੀਂ ਕਾਰ ਹੈ। ਠੀਕ ਹੈ ਬਾਈ।
ਬਿਲਕੁਲ ਜੀ, ਬਿਲਕੁਲ
ਤੇ ਅਗਲੀ ਕਾਰ ਤੁਹਾਨੂੰ ਮੈਂ ਸਵਿਫਟ ਦਵਾਂ, ਓਲਡ ਸ਼ੇਪ ਜਿਹੜੇ ਬਾਈ ਮੰਗਦੇ ਨੇ ਵੀ ਓਲਡ ਜਨਰੇਸ਼ਨ ਵਾਲੀ ਸਵਿਫਟ ਚਾਹੀਦੀ ਹੈ, ਨਵੀਂ ਵੀ ਖੜੀ ਆ ਆਪਣੇ ਲਈ ਬਾਈ ਹਨਾ। ਜਿਹੜੀ ਮਰਜ਼ੀ ਕਾਰ ਲੈ ਲਿਓ ਤੁਸੀਂ, ਤਾਂ ਤੁਹਾਡੇ ਵਾਸਤੇ ਖੜੀਆਂ ਕਾਰਾਂ ਸਾਰੀਆਂ ਕਾਰਾਂ ਬਾਈ ਹਨਾ।
ਬਿਲਕੁਲ ਜੀ।
ਤੇ ਆਹ ਆ ਗਈ ਆਪਣੀ ਚੰਡੀਗੜ੍ਹ ਨੰਬਰ ਦੀ ਪੁਰਾਣੀ ਸ਼ੇਪ।
ਇਹ ਹੈਗੀ ਜੀ 2011, ਚੱਲੀ ਹੈ ਕਾਰ ਓਨਲੀ 62,000 ਕਿਲੋਮੀਟਰ, ਡਾਕਟਰ ਡਰਾਈਵ ਦੀ ਕਾਰ ਹੈ।
ਹਾਂਜੀ ਹਾਂਜੀ,
ਇੱਕੋ ਰੇਟ ਹੈ ਜੀ ਕਾਰ ਦਾ 2,25,000 ਰੁਪਈਆ।
2.25 ਬਾਈ, 2.25 ਲੱਖ।
ਸਾਰੀ ਜੈਨੂਅਨ ਕਾਰ ਹੈ ਜੀ, ਗੁੱਡ ਕੰਡੀਸ਼ਨ ਦੀ ਹੈ, ਇੰਜਨ ਗੇਅਰ ਬਿਲਕੁਲ ਓਕੇ ਹੈ ਕਾਰ ਦਾ, ਡਾਕਟਰ ਡਰਾਈਵ ਹੈ ਕਾਰ।
ਹੂੰ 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 ਓਕੇ, ਆਹਾ
ਇਹ ਹੈਗੀ 2016 ਮਾਡਲ, VXI ਹੈ ਜੀ, ਚੰਡੀਗੜ੍ਹ ਨੰਬਰ ਦੀ ਹੈ, 2016, ਪੈਟਰੋਲ ਦੀ ਸਵਿਫਟ ਹੈ ਜੀ ਇਹ।
ਹਾਂਜੀ। ਹੂੰ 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 4,50,000 ਤੇ 16 ਮਾਡਲ ਬਾਈ।
ਇਹ ਮਿਲੂਗੀ 4.5 ਲੱਖ ਰੁਪਏ ਦੀ। ਹਾਂਜੀ ਹਾਂਜੀ।
ਆ ਆ ਗਈ ਵੈਨਿਊ ਕਾਰ ਆ ਗਈ ਆਪਣੇ ਲਈ ਬਾਈ ਹਨਾ।
ਵੈਨਿਊ ਹੈ ਜੀ, ਵੈਨਿਊ ਹੈਗੀ 2021 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ 0097, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਟੌਪ ਮਾਡਲ ਹੈ, SXO ਹੈ, ਵਿਦ ਸਨਰੂਫ ਹੈ ਕਾਰ ਦੇ ਵਿੱਚ, ਡੀਜ਼ਲ ਦੀ ਹੈ। ਇਹ ਕਾਰ ਹੈਗੀ ਜੀ 8,90,000 ਦੀ ਰੇਂਜ ਦੇ ਵਿੱਚ।
890।
ਹਾਂਜੀ, 21 ਮਾਡਲ ਦੀ ਕਾਰ ਹੈ, ਡੀਜ਼ਲ ਦੀ ਹੈ।
ਇਹ ਜਿਵੇਂ 8,90,000 ਆ, ਇਹਦੇ ਲੱਖ ਰੁਪਏ ਦੇ ਕੇ ਡਾਊਨ ਪੇਮੈਂਟ ਹੋਏ ਨਾ।
ਲੱਖ ਰੁਪਇਆ ਦੇ ਕੇ ਬਾਕੀ ਤਾਂ ਕਰ ਦਵਾਂਗੇ ਜੀ ਲੋਨ।
ਲੈ ਬਾਈ ਹਨਾ, ਇਹ ਕਾਰ ਤੁਸੀਂ ਲੱਖ ਰੁਪਏ ਦੇ ਕੇ ਇਹ ਕਾਰ ਦੇ ਤੁਸੀਂ ਮਾਲਕ ਬਣ ਸਕਦੇ ਆ ਬਾਈ ਮਿੱਤਰੋ। ਬਾਕੀ ਕਿਸ਼ਤਾਂ 'ਚ ਭਰਦੇ, ਚਾਹੇ ਜੇ ਨਗਦਾਂ ਦੇ ਵਿੱਚ ਲਾਓਗੇ, ਨਗਦਾਂ ਤੁਹਾਡਾ ਮਾਨ ਤਾਨ ਵਧੀਆ ਕਰ ਦਾਂਗੇ ਅਸੀਂ।
ਬਿਲਕੁਲ ਜੀ।
ਠੀਕ ਹੈ ਬਾਈ। ਤੇ ਆਹ ਆ ਗਈ ਉਸ ਤੋਂ ਬਾਅਦ ਆਪਣੀ।
ਇਹ ਅਰਬਨ ਕਰੂਜ਼ਰ ਹੈ ਜੀ, 2020 ਮਾਡਲ, ਪੈਟਰੋਲ ਦੀ ਹੈ ਜੀ, ਬਿਲਕੁਲ ਓਕੇ ਹੈ।
ਹਾਂਜੀ,
ਇਹ ਚੰਡੀਗੜ੍ਹ ਨੰਬਰ ਦੀ ਕਾਰ ਹੈ।
ਹੂੰ ਹੂੰ
ਇਹ ਗੱਡੀ ਮਿਲੂਗੀ ਵੀਰੇ 6,90,000 ਦੀ ਰੇਂਜ ਦੇ ਵਿੱਚ।
690 ਦੇ ਵਿੱਚ ਬਾਈ, 6,90,000 ਦੀ ਕਾਰ ਪੈਟਰੋਲ ਦੇ ਵਿੱਚ ਬਾਈ।
ਹਾਂਜੀ, ਪੈਟਰੋਲ ਦੇ ਜੀ। ਹਾਂਜੀ,
ਅੱਛਾ, ਜਿਵੇਂ ਹੁਣ ਇਹ ਬਾਈ ਹਨਾ, ਲੋਕ ਕਈ ਨਾ ਜਿਨ੍ਹਾਂ ਨੂੰ ਨਹੀਂ ਪਤਾ ਹਲੇ ਬਾਈ ਹਨਾ, ਉਹੀ ਡਰਦੇ ਵੀ ਪੈਟਰੋਲ ਤੇ ਕਾਰ ਐਵਰੇਜ ਪਤਾ ਨਹੀਂ ਕਿੰਨੀ ਕੁ ਹੋਊਗੀ।
ਨਹੀਂ, ਲੋਕਲ ਦੀ ਵੀ ਕਾਰ ਦੀ ਐਵਰੇਜ ਆਈਡੀਆ 15 ਦੇ ਆਸ-ਪਾਸ ਆਏਗੀ ਜੀ।
ਹੂੰ ਹੂੰ
1-2 ਕਿਲੋਮੀਟਰ ਬੰਦੇ ਦੀ ਡਰਾਈਵ ਤੇ ਡਿਪੈਂਡ ਰਹਿੰਦਾ ਬਾਈ ਗੇਅਰ ਹੀ ਕਿਵੇਂ ਯੂਜ਼ ਕਰਦਾ, ਕਿੱਦਾਂ ਦਾ ਸਿਸਟਮ।
ਠੀਕ ਹੈ, 15 ਤੋਂ 20 ਦੇ ਵਿੱਚ ਵਿੱਚ ਐਵਰੇਜ ਮਿਲ ਜਾਂਦੀ ਹੈ ਬਈ, ਹਨਾ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਆ ਆ ਗਈ ਆਪਣੇ ਲਵੇ ਵਰਨਾ।
ਵਰਨਾ ਹੈਗੀ 2017 ਦਸੰਬਰ ਦੀ ਹੈ ਜੀ, ਰਜਿਸਟਰਡ 2018 ਹੈਗੀ, ਆਟੋਮੈਟਿਕ ਹੈ ਜੀ ਕਾਰ, ਬਿਲਕੁਲ ਟੌਪ ਮਾਡਲ ਦੀ ਕਾਰ ਹੈ।
ਹਾਂਜੀ ਹਾਂਜੀ, ਠੀਕ ਹੈ।
ਇਹ ਹੈਗੀ ਜੀ 8,25,000 ਦੀ ਰੇਂਜ ਦੇ ਵਿੱਚ।
8.25 ਲੱਖ ਰੁਪਈਆਂ ਦੇ ਵਿੱਚ ਬਈ ਟੌਪ ਮਾਡਲ ਸਨਰੂਫ ਵਾਲੀ ਕਾਰ ਤੁਹਾਨੂੰ ਮਿਲ ਰਹੀ ਹੈ। ਤੇ ਗੱਲ ਕਰਾਂ ਵੀ ਪੇਂਟ ਸ਼ੇਂਟ ਮਾੜਾ ਮੋਟਾ।
ਵੀਰੇ ਇੱਕ ਅੱਧਾ ਪੀਸ ਕੋਈ ਬੰਪਰ ਹੋ ਸਕਦਾ ਟੱਚਿੰਗ, ਜਿਵੇਂ ਕਿ ਮੇਜਰ ਐਕਸੀਡੈਂਟ ਹੈ, ਅਪਰੋਨ ਹੈ, ਪਿੱਲਰ ਹੈ, ਇੰਜਨ ਹੈ, ਗੇਅਰ ਹੈ, ਜਿੱਥੇ ਤੁਹਾਡੇ ਦਿਮਾਗ ਦੇ ਵਿੱਚ ਟੈਨਸ਼ਨ ਕ੍ਰੀਏਟ ਹੋਊਗੀ ਉੱਥੇ ਤੁਹਾਡੇ ਨਾਲ ਆਪਾਂ ਖੜਾਂਗੇ।
ਹੂੰ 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 ਠੀਕ ਹੈ। ਆ ਆ ਗਈ ਆਪਣੇ ਲਈ ਬਾਈ, ਹਨਾ, ਕਰੂਜ਼।
ਇਹ ਆ ਗਈ ਜੀ ਕਰੂਜ਼। ਕਾਫੀ ਮੁੰਡੇ ਨੇ ਮੋਡੀਫਾਈ ਕੀਤੀ ਹੋਈ ਹੈ, ਲਾਈਟਾਂ ਲੂਟਾਂ, ਟੇਪਿੰਗ ਟੂਪਿੰਗ, ਲੋਏ ਲੋਏ, ਕਾਫੀ ਪੈਸੇ ਲਾਏ ਹੋਏ ਆ ਮੁੰਡੇ ਨੇ ਕਾਰ ਦੇ ਉੱਪਰ,
ਹੂੰ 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 ਠੀਕ ਹੈ। ਸਾਰੇ ਰੁਪਈਏ ਮੰਨ ਲਾ ਜਿੰਨੇ ਦੀ ਕਾਰ ਉਨੇ ਇਹਦੇ ਤੇ ਲੱਗੇ ਹੋਏ ਨੇ।
ਉੱਪਰ ਲਾਤੇ ਹੋਣੇ ਇੰਨੇ ਕੁ ਤਾਂ।
ਇਹ ਗੱਲ ਦੀ ਬਈ ਗਰੰਟੀ ਆ, ਜਿੰਨੇ ਦੀ ਕਾਰ ਉਨੇ ਹੀ ਉੱਤੇ ਲਾਏ ਹੋਏ ਨੇ ਇਹਦੇ ਤੇ।
ਬਿਲਕੁਲ
ਰੈਪ ਹੋਈ ਹੋਈ ਹੈ ਕਾਰ ਵਧੀਆ। ਅਲਾਏ ਕਾਰ ਨੂੰ ਦੇਖੋ, ਲਗਭਗ ਲੱਖ 1.5 ਲੱਖ ਦੇ ਅਲਾਏ ਟਾਇਰ ਕਾਰ ਨੂੰ ਲੱਗੇ ਹੋਏ ਨੇ ਬਈ, ਹਨਾ।
ਬਿਲਕੁਲ ਜੀ ਬਿਲਕੁਲ,
ਰੈਪ ਦੀ ਗੱਲ ਕਰਾਂ, ਲੱਖ ਰੁਪਏ ਦਾ ਰੈਪ ਤਾਂ ਹੁੰਦਾ ਹੀ ਹੁੰਦਾ।
ਬਿਲਕੁਲ ਜੀ ਬਿਲਕੁਲ,
ਆਹ ਲਾਈਟਾਂ ਦੀ ਗੱਲ ਕਰਾਂ, ਅਗਲੀਆਂ ਪਿਛਲੀਆਂ ਮਿਲਾ ਕੇ ਲੱਖ ਰੁਪਏ ਦੀ ਲਾਈਟਾਂ ਹੁੰਦੀਆਂ। ਮਾਰਕੀਟ 'ਚ ਪਤਾ ਕਰ ਲਿਓ, ਹਨਾ।
ਬਿਲਕੁਲ ਜੀ
ਜਦੋਂ ਕਹਾਂ ਵੀ ਯਾਰ ਉਹੀ ਲੱਖ ਲੱਖ ਕਰੀ ਜਾਂਦਾ, ਜਾ ਕੇ ਮਾਰਕੀਟ 'ਚ ਪਹਿਲਾਂ ਰੇਟ ਪਤਾ ਕਰੋ, ਫੇਰ ਆ ਕੇ ਜਾਇਓ।
ਬਿਲਕੁਲ। ਇਹ ਕਾਰ ਦਾ ਰੇਟ ਹੈ ਜੀ ਇੱਕੋ ਰੇਟ 3.5 ਲੱਖ ਰੁਪਈਆ, ਬਿਲਕੁਲ ਟੌਪ ਮਾਡਲ ਕਾਰ ਹੈ, ਆਟੋਮੈਟਿਕ ਵਿਦ ਸਨਰੂਫ ਵਾਲੀ ਹੈ ਜੀ, ਮੋਹਾਲੀ ਨੰਬਰ ਦੀ ਹੈ ਜੀ ਕਾਰ।
ਅੱਛਾ ਹੁਣ ਇੱਕ ਹੂੰ ਹੂੰ ਠੀਕ ਹੈ। ਜਾਂ ਤਾਂ ਐ ਮੰਨ ਲਿਆ ਅਸੀਂ ਇਕੱਲੀ ਕਾਰ ਲੈ ਰਹੇ ਹਾਂ, ਜਾਂ ਅਸੀਂ ਇਕੱਲੀ ਮੋਡੀਫਿਕੇਸ਼ਨ ਲੈ ਰਹੇ ਹਾਂ, ਉਸ ਹਿਸਾਬ ਨਾਲ ਦੇਖ ਲਓ ਬਈ, ਹਨਾ।
ਜਿਹੜੇ ਹਿਸਾਬ ਦੀ ਕਰਾਈ ਹੈ, ਜਿੰਨੀ ਉਹਨੇ ਟੈਨਸ਼ਨ ਲੈ ਕੇ ਕਰਾਈ ਹੈ, ਤੁਹਾਡੇ ਤੋਂ ਉਹ ਵੀ ਫ੍ਰੀ ਹੋਊਗੀ, ਤੁਸੀਂ ਲੈ ਕੇ ਚਾਬੀ ਚਲਾਣੀ ਹੋ ਹੈ।
ਚਲਾਣੀ ਹੈ ਬਸ, ਧੱਕ ਪਾਉਣੀ ਹੈ ਜੇ ਕਿਸੇ ਨੇ, ਆਹ ਕਾਰ ਲਿਜਾ ਸਕਦੇ ਬਾਈ, ਹਨਾ।
ਬਿਲਕੁਲ ਆਹ ਲੈ ਸਕਦੇ ਹੋ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਰੈਪਡ ਇਹ।
2014 ਹੈ ਜੀ, ਰਜਿਸਟਰਡ 2015, ਡੀਜ਼ਲ ਦੀ ਹੈ ਜੀ।
ਹਾਂਜੀ,
ਇਹਦਾ ਕਾਰ ਦਾ ਇੱਕੋ ਰੇਟ ਹੈ 3 ਲੱਖ ਰੁਪਈਆ, 3 ਲੱਖ ਦਾ ਹੀ ਕਰ ਦੇਵਾਂਗੇ loan, only PAN card Aadhaar card ਲੈ ਕੇ ਆਫਿਸ ਆ ਜਾ,
ਲੈ ਬਈ 3 ਲੱਖ ਰੁਪਈਏ ਦੀ ਕਾਰ, 3 ਲੱਖ ਦਾ ਲੋਨ,
3 ਲੱਖ ਦਾ ਹੀ ਲੋਨ।
ਚੱਕ ਲਓ ਬਈ, ਹਨਾ। ਤੇ ਆਹ ਹੋਂਡਾ ਸਿਟੀ, ਇਹ ਹੈਗੀ ਆ ਓਲਡ ਜਨਰੇਸ਼ਨ ਦੀ ਆਪਣੀ ਇਹ।
ਇਹ ਹੈਗੀ ਡੀਜ਼ਲ ਦੀ, 2014 ਮਾਡਲ ਹੈ, ਕਾਰ ਪੰਜਾਬ ਨੰਬਰ ਦੀ ਹੈ ਜੀ, ਬਹੁਤ ਵਧੀਆ ਕਾਰ ਹੈ, ਟਾਇਰ ਕਾਰ ਦੇ ਨਵੇਂ ਹੈ, ਕੰਪਨੀ ਅਲੋਏ ਹੈ, ਕਰੂਜ਼ ਕੰਟਰੋਲ ਵਾਲੀ ਹੈ, SB model ਹੈ ਜੀ ਕਾਰ, ਤੇ ਬਿਲਕੁਲ ਗੁੱਡ ਕੰਡੀਸ਼ਨ ਦੀ ਹੈ।
ਹੂੰ ਹੂੰ ਹਾਂ ਹਾਂ, ਠੀਕ ਹੈ।
ਇਹਦਾ ਰੇਟ ਇੱਕ ਰੇਟ 3.5 ਲੱਖ ਰੁਪਏ, 2014 ਮਾਡਲ ਡੀਜ਼ਲ, ਕਾਰ ਦੀ ਐਵਰੇਜ ਆਊਗੀ ਘੱਟੋ ਘੱਟ ਵੀ 22 ਤੋਂ 23 ਦੀ।
3.5 ਲੱਖ ਰੁਪਏ। ਲੈ ਵੀ ਆਹ ਆ ਗਈ ਆਪਣੀ।
ਇੱਕ ਬਾਈ ਜੀ ਆਪਣੇ ਕੋਲ ਇਹ ਆਪਣੇ ਫਾਈਨੈਂਸ ਪਾਰਟਨਰ ਨੇ, ਜਿਵੇਂ ਕਿ ICI bank, HDFC, Axis, ਇਹ ਸਾਰੇ ਆਪਣੇ ਫਾਈਨੈਂਸ ਪਾਰਟਨਰ ਨੇ।
ਅੱਛਾ,
ਇਹਨਾਂ ਬੈਂਕਾਂ ਤੋਂ ਅਸੀਂ ਤੁਹਾਡਾ ਲੋਨ ਕਰਕੇ ਦਵਾਂਗੇ ਜੀ,
ਹਾਂ, ਜਿਹੜੇ ਜਿਹੜੇ ਤੇ ਤੁਸੀਂ ਅੱਖ ਵਿੱਚ ਕੇ ਉਂਗਲ ਰੱਖ ਦੋਗੇ ਉਹ ਤਾਂ ਕਰਾ ਦਾਂਗੇ ਆਪਾਂ।
ਉਹਦੇ ਤੋਂ ਹੀ ਕਰ ਦਵਾਂਗੇ ਜੀ, ਆਪਣੇ ਫਾਈਨੈਂਸ ਪਾਰਟਨਰ ਬੈਂਕ ਨੇ।
ਹਾਂ, ਬਾਕੀ ਤੁਹਾਡੇ ਸਿਬਲ ਦੇ ਵਿੱਚ ਹੋਣਾ ਚਾਹੀਦਾ ਜਾਨਦਾਰ ਬਈ, ਹਨਾ।
ਹਾਂ ਬਿਲਕੁਲ ਜੀ। ਇਹ 2016 ਮਾਡਲ ਦੀ ਬਰੀਜ਼ਾ ਹੈਗੀ ਜੀ ਆਪਣੇ ਕੋਲ VDI, ਬਹੁਤ ਵਧੀਆ ਕਾਰ ਹੈ, ਗੁੱਡ ਕੰਡੀਸ਼ਨ ਦੀ ਹੈ।
ਹੂੰ ਹੂੰ
ਇਹਦਾ ਇੱਕੋ ਰੇਟ ਹੈ ਜੀ ਕਾਰ ਦਾ 6 ਲੱਖ ਰੁਪਈਆ।
6 ਲੱਖ ਰੁਪਈਆ ਬਈ, 6 ਲੱਖ ਰੁਪਈਆ ਦੇ ਵਿੱਚ ਕਾਰ ਲਿਜਾ ਸਕਦੇ ਆ ਬਈ।
chandigarh ਨੰਬਰ ਦੀ ਹੈ ਜੀ ਕਾਰ, ਫਸਟ ਓਨਰ ਦੀ ਕਾਰ ਹੈ।
ਹੂੰ ਹੂੰ ਲੈ ਬਈ ਆ ਗਈ ਆਪਣੀ ਬਾਈ, ਹਨਾ?
ਸਕੋਰਪੀਓ ਆ ਗਈ ਜੀ ਚੰਡੀਗੜ੍ਹ ਨੰਬਰ ਦੀ।
ਹੂੰ
ਇਹ S7 ਹੈ ਜੀ, 2018 ਮਾਡਲ ਹੈ।
ਹੂੰ ਹੂੰ
ਅਲੋਏ ਕਾਰ ਦੇ ਵਿੱਚ ਐਕਸਟਰਾ ਪਏ ਹੋਏ ਆ, ਵਧੀਆ ਕਾਰ ਹੈ ਜੀ, ਕੋਈ ਮੇਜਰ ਐਕਸੀਡੈਂਟ ਨਹੀਂ ਹੈਗੀ ਕਾਰ।
ਹੂੰ ਹੂੰ
ਜਿਹੜਾ ਕਾਰ ਦਾ ਡਿਮਾਂਡ ਪ੍ਰਾਈਸ ਹੈ ਉਹ ਹੈਗਾ 10,25,000 ਰੁਪਿਆ। ਆਈਡੀਆ ਮੌਕੇ ਤੇ 990 80 ਕਿਤੇ ਮਿਲ ਜੂਗੀ ਜੀ ਕਾਰ।
ਹੂੰ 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 ਮਾਡਲ 2000
ਬਹੁਤ 18 ਮਾਡਲ ਕਾਰ ਹੈ ਜੀ।
18 ਮਾਡਲ ਕਾਰ ਬਈ, ਹਨਾ? ਤੇ ਨਵੀਂ ਸ਼ੇਪ ਚ ਕਨਵਰਟ ਹੈ ਬਾਈ, ਰੇਟ ਹੀ ਬੜਾ ਜਾਇਜ਼ ਹੈ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ।
ਇਸ ਰੇਟ ਦੇ ਵਿੱਚ ਤੁਹਾਨੂੰ ਕਾਰ ਨਹੀਂ ਮਿਲਣੀ ਜਿਹੜਾ ਰੇਟ ਆਪਾਂ ਤੁਹਾਨੂੰ ਦੇਤਾ ਬਾਈ। ਜਲਦੀ ਡੀਲ ਗ੍ਰੈਬ ਕਰ ਲਿਓ, GM auto sales ਤੇ ਆ ਜਾਓ ਕਿ ਨਹੀਂ ਬਾਈ?
ਬਿਲਕੁਲ ਜੀ, ਬਿਲਕੁਲ।
ਤੇ ਹੋਰ ਵੀ ਬਹੁਤ ਕਾਰਾਂ ਹੁੰਦੀਆਂ ਬਾਈ, ਹਨਾ? ਜੇ ਕਿਸੇ ਨੇ ਕੋਈ ਕਾਰ ਲੈਣੀ ਹੁੰਦੀ ਹੈ ਤਾਂ ਬਾਈ ਹੋਰਾਂ ਲਵੇ ਆ ਜਾਇਆ ਕਰੋ ਤੇ ਲੋਨ ਹਬ ਹੋ ਜਾਂਦਾ।
ਜਿਹੜੀ ਤੁਹਾਡੇ ਮਾਈਂਡ ਦੇ ਵਿੱਚ ਕਾਰ ਚੱਲ ਰਹੀ ਹੈ ਜੀ, ਇੱਕ ਵਾਰ ਸਾਡੇ ਨਾਲ ਜ਼ਰੂਰ ਫੋਨ ਤੇ ਤੁਸੀਂ ਕੰਟੈਕਟ ਕਰਿਓ। ਸਾਡੀ ਕੋਸ਼ਿਸ਼ ਹੋਏਗੀ ਤੁਹਾਨੂੰ ਜਿਹੜੀ ਤੁਹਾਡੇ ਮਾਈਂਡ ਦੇ ਵਿੱਚ ਕਾਰ ਚੱਲ ਰਹੀ ਹੈ ਉਹੀ ਤੁਹਾਡੇ ਕਾਰ ਲੱਭ ਕੇ ਦੇਣ ਦੀ। ਜੇ ਤੁਸੀਂ ਸਾਡੇ ਤੋਂ ਗੱਡੀ ਲੈਂਦੇ ਹੋ, ਇੰਜਨ, ਗੇਅਰ, ਐਕਸੀਡੈਂਟ ਦੀ ਸਾਡੇ ਵੱਲੋਂ ਜ਼ਿੰਮੇਵਾਰੀ ਹੋਏਗੀ ਕਿ ਕਾਰ ਦੇ ਉੱਪਰ ਕੋਈ ਮੇਜਰ ਖਰਚਾ ਨਹੀਂ ਆਊਗਾ ਜੀ।
ਠੀਕ ਹੈ,
ਗੱਲ ਕਰਦੇ ਹਾਂ ਲੋਨ ਦੀ, ਹਰ ਕਾਰ ਦੇ ਉੱਪਰ 80 ਤੋਂ ਲੈ ਕੇ 90% ਤੱਕ ਲੋਨ ਕਰਕੇ ਦੇਵਾਂਗੇ। ਟਾਈਮ ਪੀਰੀਅਡ ਲੋਨ ਦਾ ਵੱਧ ਤੋਂ ਵੱਧ 1 ਤੋਂ ਲੈ ਕੇ 2 ਦਿਨ ਹੈ ਜੀ। ਕੁਝ ਬੰਦਿਆਂ ਦਾ ਭਾਜੀ ਸੇਮ ਡੇ ਲੋਨ ਹੁੰਦਾ, 4 ਘੰਟੇ 'ਚ ਵੀ ਹੋ ਜਾਂਦਾ, ਉਹ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਹੈਗਾ ਜੀ।
ਚੱਲੀਏ ਫਿਰ ਆਪਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।